ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਘਰਾਂ ਦੇ ਬਾਹਰ ਅੱਜ ਕਿਸਾਨਾਂ ਵੱਲੋਂ ਧਰਨਾ ਲਗਾਇਆ। ਚੰਡੀਗੜ੍ਹ ਕੂਚ ਤੋਂ ਪਹਿਲਾਂ ਕਿਸਾਨ ਨੇਤਾਵਾਂ ਨੂੰ ਨਜ਼ਰਬੰਦ ਕਰਨ ਦੇ ਵਿਰੋਧ ਵਿੱਚ ਪੂਰੇ ਪੰਜਾਬ ਵਿੱਚ ਐਸਕੇਐਮ ਦਾ ਧਰਨਾ। ਐਸਕੇਐਮ ਦੇ ਬੈਨਰ ਹੇਠ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਲਗਾਤਾਰ ਜਾਰੀ। ਅਗਲੀ ਮੀਟਿੰਗ ਤੋਂ ਬਾਅਦ ਹੋਵੇਗੀ ਅੱਜ ਦੀ ਰਣਨੀਤੀ ਤੈਅ, ਕਿਸਾਨ ਆਗੂ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ।
ਮੇਰਾ ਨਾਂ ਜੀ ਕਾਮਰੇਡ ਧਰਮਪਾਲ ਸਿੰਘ ਸੀਲ, ਸੂਬਾ ਮੀਤ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ।
ਅੱਜ ਦੇ ਧਰਨੇ ਬਾਰੇ ਜਾਣਕਾਰੀ ਦਿਓ ਜਿਹੜਾ ਲਾਇਆ ਜੀ।
ਅੱਜ ਦੇ ਧਰਨੇ ਬਾਰੇ ਇਹ ਹੈ ਜੀ ਕਿ 1 ਤਰੀਕ ਨੂੰ ਚੰਡੀਗੜ੍ਹ ਕਿਸਾਨ ਭਵਨ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਸੀ। ਉਸ ਮੀਟਿੰਗ 'ਚ ਖਤਮ ਹੋਣ ਤੋਂ ਪਹਿਲਾਂ ਸੁਨੇਹਾ ਆ ਗਿਆ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਪੰਜਾਬ ਭਵਨ 'ਚ 3 ਤਰੀਕ ਨੂੰ 4 ਵਜੇ ਸਮਾਂ ਦਿੱਤਾ ਮੀਟਿੰਗ ਕਰਨ ਦਾ ਆਪਣੀਆਂ ਮੰਗਾਂ ਸੰਬੰਧੀ। ਤਾਂ ਉਸ ਮੀਟਿੰਗ 'ਚ ਸਮੁੱਚੇ ਪੰਜਾਬ ਦੇ ਜਿਹੜੀ ਕਿਸਾਨ ਆਗੂ ਹੈ ਸੰਯੁਕਤ ਕਿਸਾਨ ਮੋਰਚੇ ਦੇ, ਉਹ ਸਾਰੇ ਮੀਟਿੰਗ ਸ਼ਾਮਲ ਹੋਏ। ਮੀਟਿੰਗ ਚੱਲਦੀ ਰਹੀ 2-2.5 ਘੰਟੇ, ਅੱਠ ਨੌ ਮੰਗਾਂ ਦੇ ਉੱਤੇ ਵਿਸਥਾਰ ਨਾਲ ਗੱਲਬਾਤ ਹੋਈ। 1 ਜੂਨ ਤੋਂ ਜੀਰੀ ਲਾਉਣ ਵਾਲੀ ਗੱਲਬਾਤ ਤੇ ਸਹਿਮਤੀ ਬਣ ਗਈ। ਉਸ ਤੋਂ ਬਾਅਦ ਸੀਐਮ ਇੱਕਦਮ ਉੱਠ ਕੇ ਕਹਿੰਦੇ, ਮੈਂ ਅੱਖ 'ਚ ਇਨਫੈਕਸ਼ਨ ਹੈ, ਡਾਕਟਰ ਨਾਲ ਮੇਰੀ ਅਪਾਇੰਟਮੈਂਟ ਹੈ, ਮੈਂ ਉੱਥੇ ਜਾਣਾ। ਆਗੂ ਨੇ ਕਿਹਾ ਵੀ ਠੀਕ ਹੈ, ਤੁਸੀਂ ਜਾ ਸਕਦੇ ਹੋ। ਉਸ ਤੋਂ ਬਾਅਦ ਉਹਨਾਂ ਨੇ ਬੜੇ ਨਿੰਦਣਯੋਗ ਕਾਰਵਾਈ ਕਰੀ, ਭੜਕਾਹਟ ਭਰੇ ਸ਼ਬਦ ਬੋਲ ਕੇ ਕਿ ਤੁਸੀਂ ਧਰਨਾ ਪਹਿਲਾਂ ਮੁਲਤਵੀ ਕਰਨਾ ਕਿ ਨਹੀਂ ਕਰਨਾ, ਇਹ ਦੱਸੋ। ਜਾਣੀ ਉਹਨਾਂ ਨੇ ਪਹਿਲ ਕਰੀ ਹੈ ਕਿਸਾਨ ਮੋਰਚੇ ਦੇ ਆਗੂਆਂ ਨਾਲ ਭੜਕਾਅ ਪੈਦਾ ਕਰਨ ਦੀ। ਉਸ ਤੋਂ ਬਾਅਦ ਮੈਂ ਵਿਸਥਾਰ 'ਚ ਨਹੀਂ ਜਾਣਾ, ਉਹ ਬੋਲ ਕੇ ਭੜਕ ਕੇ ਵੀ ਤੁਸੀਂ ਧਰਨੇ ਲਾਓ, ਜੋ ਮਰਜ਼ੀ ਕਰੋ, ਜਿਹੜਾ ਜ਼ੋਰ ਲਾਉਣਾ ਲਾ ਲਓ, ਮੈਂ ਦੇਖਾਂਗਾ ਤੁਹਾਨੂੰ, ਮੈਂ ਐਡਾ ਨਰਮ ਨਹੀਂ, ਮੇਰੀ ਨਰਮਾਈ ਦਾ ਨਾਜਾਇਜ਼ ਫਾਇਦਾ ਨਾ ਉਠਾਇਓ। ਉੱਠ ਕੇ ਮੀਟਿੰਗ ਛੱਡ ਕੇ ਚਲੇ ਗਏ। ਉਸ ਤੋਂ ਬਾਅਦ ਫਿਰ ਕੋਈ ਮੀਟਿੰਗ ਕਰਨ ਦਾ ਮਕਸਦ ਨਹੀਂ ਰਹਿ ਸਕਦਾ ਸੀ। ਕਿਸਾਨ ਆਗੂ ਵੀ ਉੱਠ ਕੇ ਆ ਗਏ ਆਪਣੀ ਪ੍ਰੈਸ ਕਾਨਫਰੰਸ ਕਰਕੇ। ਉਸ ਤੋਂ ਬਾਅਦ ਲਗਾਤਾਰ ਫਿਰ ਕਿਸਾਨ ਜਥੇਬੰਦੀਆਂ ਨੇ ਲੁਧਿਆਣੇ ਮੀਟਿੰਗ ਕਰਕੇ ਫੈਸਲਾ ਕੀਤਾ, ਜਿਹੜੀ 6-7 ਤਰੀਕ ਨੂੰ, 6 ਤਰੀਕ ਨੂੰ ਲੁਧਿਆਣੇ ਮੀਟਿੰਗ ਹੋਈ, ਉਹਦੇ ਫੈਸਲਾ ਕੀਤਾ ਕਿ ਸਾਰੇ ਸੂਬੇ 'ਚ 10 ਤਾਰੀਖ ਨੂੰ 11 ਵਜੇ ਤੋਂ ਲੈ ਕੇ 3 ਵਜੇ ਤੱਕ ਐਮਐਲਏਆਂ ਦੇ ਘਰ ਦੇ ਮੂਹਰੇ ਸ਼ਾਂਤਮਈ ਧਰਨੇ ਦੇ ਕੇ ਜਿਹੜਾ ਭਗਵੰਤ ਮਾਨ ਨੇ ਝੂਠ ਬੋਲਿਆ ਕਿ ਮੰਗਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ, ਇਹ ਮੰਗਾਂ ਕੇਂਦਰ ਨਾਲ ਸੰਬੰਧਿਤ ਹੈ, ਜਾਂ ਪੰਜਾਬ ਦੇ ਕਿਸਾਨਾਂ ਨੇ ਤਾਂ ਕੰਮ ਹੀ ਫੜ ਲਿਆ। ਇਹ ਤਾਂ ਧੀਆਂ ਨੂੰਹਾਂ ਦੇ ਝਗੜਿਆਂ 'ਚ ਵੀ ਆ ਜਾਂਦੇ ਆ, ਇਹ ਤਾਂ ਰੋਜ਼ ਹੀ ਸੜਕਾਂ ਰੋਕਦੇ ਆ, ਰੋਜ਼ ਲੋਕਾਂ ਦਾ ਨੁਕਸਾਨ ਕਰਦੇ ਆ, ਮੇਰੀ ਇਕਨੋਮੀ ਦਾ ਭੱਠਾ ਬੈਠ ਗਿਆ, ਵਪਾਰ ਦਾ ਭੱਠਾ ਬੈਠ ਗਿਆ। ਇਹ ਸਾਰੇ ਝੂਠ ਨੂੰ ਨੰਗਾ ਕਰਨ ਵਾਸਤੇ ਅੱਜ ਧਰਨਾ ਦੇ ਰਹੇ ਆ। ਤੁਹਾਡੇ ਮਾਧਿਅਮ ਦੇ ਰਾਹੀਂ ਇਹ ਕਹਿਣਾ ਚਾਹੁੰਦੇ ਆ ਕਿ ਉਹਦੇ 'ਚ ਇੱਕ ਵੀ ਸੱਚ ਨਹੀਂ। ਜਿਹੜੀਆਂ 18 ਮੰਗਾਂ ਦਾ ਮੰਗ ਪੱਤਰ ਹੈ, ਉਹ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਸਾਡੇ ਨੁਮਾਇੰਦਿਆਂ ਨੇ ਉਹਨਾਂ ਨੂੰ ਟਾਈਮ ਦੇ ਦਿੱਤਾ ਕਿ 15 ਮਾਰਚ ਨੂੰ ਅਸੀਂ ਮੀਟਿੰਗ ਕਰਾਂਗੇ ਕਿਸਾਨ ਭਵਨ ਚੰਡੀਗੜ੍ਹ। ਤੁਸੀਂ ਜਿੱਥੇ ਮਰਜ਼ੀ ਸਾਨੂੰ ਬੁਲਾਓ, ਥਾਂ ਵੀ ਤੁਹਾਡੀ ਹੋਊਗੀ, ਸਮਾਂ ਵੀ ਤੁਹਾਡਾ ਹੋਊਗਾ, ਅਸੀਂ ਤੁਹਾਡੇ ਨਾਲ ਡਿਬੇਟ ਕਰਨ ਨੂੰ ਤਿਆਰ ਹਾਂ। ਜੇ ਸਾਡੀਆਂ ਮੰਗਾਂ ਪੰਜਾਬ ਨਾਲ ਨਹੀਂ ਸੰਬੰਧਿਤ ਤਾਂ ਅਸੀਂ ਝੂਠੇ ਪਵਾਂਗੇ। ਜਿਹੜਾ ਉਹਨਾਂ ਨੇ ਕਿਹਾ ਵੀ ਰੋਜ਼ ਸੜਕਾਂ ਰੋਕਦੇ ਆ, ਸਾਡੇ ਕਿਸਾਨ ਮੋਰਚੇ ਵੱਲੋਂ ਜਿਹੜਾ ਐਸਕੇਐਮ ਹੈ, ਅੱਜ ਤੱਕ ਕਿਤੇ ਅਸੀਂ ਸੜਕਾਂ ਨਹੀਂ ਰੋਕੀਆਂ। 2-2.5 ਸਾਲਾਂ ਤੋਂ ਅਸੀਂ ਇਹ ਪਰਹੇਜ਼ ਕਰਦੇ ਹਾਂ। ਅੱਜ ਵੀ ਅਸੀਂ ਇਹ ਫੈਸਲਾ ਕੀਤਾ ਪਰਸੋਂ ਸਾਡੀ ਮੀਟਿੰਗ ਦੀ ਵੀ ਸੜਕ ਨਹੀਂ ਰੋਕਣੀ, ਅੱਧੀ ਸੜਕ ਛੱਡ ਕੇ ਬੈਠਾਂਗੇ। ਜੇ ਹੋਰ ਵੀ ਪਿੱਛੇ ਹਟਣਾ ਪਿਆ ਤਾਂ ਅਸੀਂ ਪਿੱਛੇ ਹਟ ਜਾਵਾਂਗੇ। ਜਾਣੀ ਇਹ ਸਾਰੇ ਝੂਠ ਨੂੰ ਨੰਗਾ ਕਰਨ ਵਾਸਤੇ ਅੱਜ ਅਸੀਂ ਇਹ ਕਰਿਆ।
ਜੀ ਸਰ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਜਗਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ ਮੋਹਾਲੀ ਦੇ।
ਅੱਜ ਜੋ ਇੱਥੇ ਧਰਨੇ ਵਿੱਚ ਆਏ ਹੋ?
ਜੀ, ਅੱਜ ਐਸਕੇਐਮ ਦਾ ਸਾਂਝੇ ਤੌਰ 'ਤੇ ਧਰਨਾ ਹੈ। ਪਿਛਲੇ ਦਿਨੀਂ ਆਪ ਜੀ ਨੂੰ ਪਤਾ ਹੀ ਹੈ, 5 ਮਾਰਚ ਨੂੰ ਆਪਾਂ ਚੰਡੀਗੜ੍ਹ ਜਾ ਰਹੇ ਤੇ ਪੰਜਾਬ ਸਰਕਾਰ ਨੇ ਘਰਾਂ ਦੇ ਕਿਸਾਨਾਂ ਨੂੰ ਚੱਕ ਕੇ ਹਾਊਸ ਅਰੈਸਟ ਕਰਿਆ, ਕਈਆਂ ਨੂੰ ਥਾਣੇ 'ਚ ਵੀ ਬੰਦ ਰੱਖਿਆ, ਕਈਆਂ ਨੂੰ ਜੇਲ੍ਹ ਵੀ ਭੇਜਿਆ ਤੇ ਜਿਸਕੇ ਵਿੱਚ ਮੈਨੂੰ ਵੀ ਥਾਣੇ ਕੇ ਵਿੱਚ ਰੱਖਿਆ ਗਿਆ ਹੈ। ਮੈਨੂੰ ਵੀ ਤਕਰੀਬਨ ਘਰ ਤੋਂ 4 ਕੁ ਵਜੇ ਚੱਕ ਲਿਆ ਉਹਨਾਂ ਨੇ ਤੇ ਉਸਕੇ ਰੋਸ ਕੇ ਵਜੋਂ ਆਹ ਅੱਜ ਧਰਨਾ ਲਾਇਆ ਗਿਆ ਹੈ ਸੰਯੁਕਤ ਮੋਰਚੇ ਵੱਲੋਂ ਵੀ ਆਪ ਦੇ ਵਿਧਾਇਕਾਂ ਦੇ ਘਰਾਂ ਦੇ ਬਾਹਰ ਜਾਂ ਆਪ ਦੇ ਜਿੰਨੇ ਵੀ ਲੀਡਰ ਹੈ ਉਹਨਾਂ ਦੇ ਘਰਾਂ ਦੇ ਬਾਹਰ। ਇਹਨਾਂ ਨੂੰ ਦੱਸਿਆ, ਅਸੀਂ ਦੱਸਣ ਆਏ ਹਾਂ ਵੀ ਜਿਹੜੀ ਸਰਕਾਰ ਧਰਨਿਆਂ 'ਚੋਂ ਨਿਕਲੀ ਹੈ, ਧਰਨਿਆਂ 'ਚੋਂ ਨਿਕਲ ਕੇ ਸਰਕਾਰ ਬਣੀ ਹੈ। ਜਦੋਂ ਸਾਡਾ ਦਿੱਲੀ ਸੰਘਰਸ਼ ਚੱਲਦਾ ਸੀ, ਭਗਵੰਤ ਮਾਨ ਸਾਹਿਬ ਆ ਕੇ ਇਕੱਠ ਦੇ ਨੀਚੇ ਬਹਿ ਜਾਂਦੇ ਤੇ ਕਿਉਂ ਐਸਕੇਐਮ ਕਾ ਪ੍ਰੋਗਰਾਮ ਥਾ, ਹਮੇਂ ਕਿਸੇ ਵੀ ਲੀਡਰ ਨੂੰ ਸਟੇਜ 'ਤੇ ਬੋਲਣ ਨਹੀਂ ਦੇਂਦੇ। ਕੇਜਰੀਵਾਲ ਸਾਹਿਬ ਵੀ ਸਾਡੇ ਇਕੱਠ ਦੇ ਵਿੱਚ ਨੀਚੇ ਬਹਿੰਦੇ ਰਹੇ ਤੇ ਉਹਦੇ ਆਹ ਵਾਅਦਾ ਕੀ ਕਰਦੇ ਰਹੇ ਵੀ ਅਸੀਂ ਐਮਐਸਪੀ ਦੇਂਗੇ, ਹੁਣ ਆਹ ਭੱਜ ਰਹੇ ਆ।
ਲੱਗਦਾ ਹੈ ਅੱਜ ਦੇ ਧਰਨੇ ਤੋਂ ਬਾਅਦ ਕੋਈ ਫਰਕ ਪਊਗਾ?
ਪਊਗਾ ਫਰਕ, ਕਿਉਂ ਨਹੀਂ ਪਊਗਾ? ਅਸੀਂ ਪੂਰੇ ਪੰਜਾਬ ਦੇ ਵਿੱਚ ਇਹਨੂੰ ਯਾਦ ਕਰਾ ਰਹੇ ਹਾਂ ਵੀ ਤੁਸੀਂ ਆਹ ਵਾਅਦੇ ਕੀਤੇ ਤੇ ਤੁਸੀਂ ਇਹ ਤੋਂ ਭੱਜ ਰਹੇ ਹੋ, ਜਾਂ ਬੰਦੇ ਬਣ ਜਾਓ, ਜੇ ਨਹੀਂ ਬਣੋਗੇ ਤੁਸੀਂ ਵੋਟਾਂ ਲੈਣ ਸਾਡੇ ਕੋਲ ਆਉਣਾ ਆ, ਅਸੀਂ ਪਿੰਡਾਂ 'ਚ ਉਹਦੇ ਵੜਨ ਨਹੀਂ ਦੇਣੇ ਫਿਰ ਆਹ।